ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਵੱਲੋਂ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਹੈ ਕਿ ਮਾਨਸਾ ਵਿਖੇ ਹੋਏ ਕਤਲ ਨੂੰ ਬੱਸ ਸਟੈਂਡ ਬੁਢਲਾਡਾ ਵਿਖੇ ਦਿਨ ਦਿਹਾੜੇ ਜਿਹੜਾ ਕਤਲ ਹੋਇਆ ਸੀ, ਉਸ ਦੇ ਦੋ ਦੋਸ਼ੀਆਂ ਨੂੰ ਕੁਝ ਹੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸੀਨੀਅਰ ਕਪਤਾਨ ਪੁਲਿਸ ਮਾਨਸਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਥਾਣਾ ਸਿਟੀ ਬੁਢਲਾਡਾ ਦੀ ਪੁਲਿਸ ਕੋਲ ਇਤਲਾਹ ਮਿਲੀ ਸੀ ਕਿ ਬੱਸ ਸਟੈਂਡ ਬੁਢਲਾਡਾ ਵਿਖੇ ਜਸ਼ਨਦੀਪ ਸਿੰਘ, ਉਮਰ ਵੀਹ ਸਾਲ, ਪੁੱਤਰ ਮੇਵਾ ਸਿੰਘ, ਵਾਸੀ ਕੁਲੈਰੀ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ, ਜਿਸ ਦੇ ਸਬੰਧ ਵਿੱਚ ਤੁਰੰਤ ਕਾਰਵਾਈ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
अराउंड डेढ़ बजे के आसपास बुਢਲਾਡਾ ਬੱਸ ਸਟੈਂਡ पे एक दिन दहाड़े एक ਮਰਡਰ ਇੰਸੀਡੈਂਟ ਰਿਪੋਰਟ ਹੋਇਆ ਸੀ। तो ਜਦੋਂ ਸਾਨੂੰ ਇਤਲਾਹ ਮਿਲੀ, ਸਾਡੀ ਸੀਆਈਏ ਟੀਮ और ਸਿਟੀ ਬੁਢਲਾਡਾ ਕੇ ਐਸਐਚਓ ਸਾਹਿਬ अपनी दोनों टीमों के साथ ਤੁਰੰਤ ਅਸੀਂ ਸਾਰੀ ਟੀਮਾਂ ਨੂੰ ਸਾਰੇ ਏਰੀਆ ਦੇ ਵਿੱਚ ਐਕਟੀਵੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਕੇਸ ਨੂੰ ਟਰੇਸ ਕਰਕੇ ਔਰ ਜੋ ਇਨਕੇ ਦੋਸ਼ੀ ਸੀ, ਉਹ ਸਾਰੇ ਪਾਂਚੋਂ ਦੋਸ਼ੀਆਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈਗੀ। इसमें जो डिसीज्ड हैगा जसनदीप सिंह, ये कुल्हरी पिंड का रहने वाला हैगा। इसका एक रणवीर सिंह उर्फ फ्लॉप, जो बहमन वाला हरियाणा ਤੋਂ ਬਿਲੋਂਗ करता है। इनका आपस में पहले किसी बात को लेके तकरार ਹੋਇਆ ਸੀ, तो वो एक दूसरे ਨੂੰ ਰੰਜਿਸ਼ ਰੱਖਦੇ ਸੀ। तो कल ये जसनदीप और जो फ्लॉप हैगा, ये किसी पिज्जा शॉप पे आमने सामने हुए, तो ਉੱਥੇ जसनदीप ने और उनकी कहा सुनी हुई। उसके बाद में फ्लॉप ਆਪਣੇ ਬਾਕੀ ਸਾਥੀਆਂ ਨੂੰ ਨਾਲ ਲੈ ਕੇ ਇੱਕ ਵਰਨਾ ਕਾਰ ਦੇ ਵਿੱਚ ਇਹ ਬੱਸ ਸਟੈਂਡ 'ਤੇ ਆ ਕੇ ਔਰ ਜੋ ਕੁਲਹਾੜੀ ਨਾਲ ਔਰ ਜੋ ਡੰਡੇ ਸੋਟੇ ਮਾਰ ਕੇ ਔਰ ਇਸਕੇ ਹੈਡ ਇੰਜਰੀ ਕਰਕੇ ਇਸਕਾ ਮਰਡਰ ਕੀਤਾ ਸੀ। तो इसमें ਜੋ ਅਸੀਂ ਹੁਣ ਤੱਕ ਜੋ ਪਾਂਚੋਂ ਦੋਸ਼ੀ ਹੈਗੇ, ਰਣਵੀਰ ਸਿੰਘ ਉਰਫ ਫਲॉप, ਪਵਿੱਤਰ ਸਿੰਘ, ਕਰਨ, ਦਵਿੰਦਰ ਔਰ ਨਰਿੰਦਰ ਸਿੰਘ, ਸਾਰਿਆਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਸਫਲ ਹੋਏ ਹੈਗੇ। ਔਰ ਜੋ ਵਾਰਦਾਤ ਦੇ ਵਿੱਚ ਵਰਨਾ ਕਾਰ ਯੂਜ਼ ਕੀਤੀ ਗਈ ਸੀ, ਪੀਬੀ ਤੇਰਾਂ ਬੀਡਬਲਯੂ ਗਿਆਰਾਂ ਬਾਨਵੇਂ, ਜੋ ਦਵਿੰਦਰ ਸਿੰਘ ਕੀ ਹੈਗੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈਗੀ। ਜੋ ਅਕਿਊਜ਼ ਕੇ ਅ, ਬ- ਪਾਂਚੋਂ ਲੜਕੇ ਹੈਗੇ, ਉਹ ਅਠਾਰਾਂ, ਵੀਹ, ਬਾਈ ਸਾਲ ਕੀ ਉਮਰਾਂ ਦੀ ਉਮਰ ਹੈਗੀ। तो ਮਾਨਸਾ ਪੁਲਿਸ ਕੀ ਇੱਕ ਬਹੁਤ ਹੀ ਵੱਡੀ ਕਾਮਯਾਬੀ ਹੈ ਕਿ ਦਿਨ ਦਹਾੜੇ ਮਰਡਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਟਰੇਸ ਕਰਕੇ ਔਰ ਦੋਸ਼ੀਆਂ ਨੂੰ ਅਰੈਸਟ ਕਰਨੇ ਦੇ ਵਿੱਚ ਅਸੀਂ ਸਫਲ ਹੋਏ ਹੈਗੇ।
ਸਰ, ਕੀ ਵਜ੍ਹਾ ਰੰਜਿਸ਼ ਰਹੀ ਹੈ ਜੀ ਇਹਦੇ ਪਿੱਛੇ?
ਵਜ੍ਹਾ ਰੰਜਿਸ਼ ਮੈਂ ਜੈਸੇ ਤੁਹਾਨੂੰ ਦੱਸਿਆ ਕਿ ਪਹਿਲੇ ਜੋ ਡਿਸੀਜ਼ਡ ਜਸਨਦੀਪ ਔਰ ਜੋ ਰਣਵੀਰ ਸਿੰਘ ਉਰਫ ਫਲॉप ਹੈਗਾ, ਇਹ ਇੱਥੇ ਬੁਢਲਾਡਾ ਦੇ ਵਿੱਚ ਪੜ੍ਹਦੇ ਸੀ ਕਾਲਜ ਦੇ, उस पे कोई बात को लेके इनकी तकरारबाजी हुई ਸੀ, तो उसको लेके वो रंजिश ਰੱਖਦਾ ਸੀ ਫਲॉप ਡਿਸੀਜ਼ਡ ਕੇ ਨਾਲ।
ਸਰ, ਪਹਿਲਾਂ ਵੀ ਇਹਨਾਂ ਤੇ ਕੋਈ ਇਹੋ ਜਿਹਾ ਕੋਈ ਕੋਈ ਹੈਗਾ ਕ੍ਰਿਮੀਨਲ ਰਿਕਾਰਡ?
इनका ਕ੍ਰਿਮੀਨਲ ਰਿਕਾਰਡ ਅਸੀਂ ਹੁਣ ਤੱਕ ਚੈੱਕ ਕੀਤਾ ਹੈਗਾ, ਤਾਂ किसी के खिलाफ अभी कोई पर्चा रिपोर्ट रजिस्टर नहीं हैगा। फिर भी ਅਸੀਂ वेरीफाई कर रहे हैं। आज इनका पेश करके और रिमांड हासिल किया जाएगा ना।
ਸਰ, ਕਿੱਥੋਂ ਗ੍ਰਿਫਤਾਰ ਕੀਤੇ ਗਏ ਨੇ ਜੀ? ਮੌਕਾ ਵਾਰਦਾਤ ਤੋਂ ਫਰਾਰ ਹੋ ਗਏ ਸੀ ਜੀ।
ਇਹ ਇਨਕਾ ਜੋ ਟੀ ਪੁਆਇੰਟ ਫੁੱਲਾ ਵਾਲਾ ਡੋਗਰਾ ਬੁਢਲਾਡਾ ਦੇ ਵਿੱਚ ਇਹਨਾਂ ਦੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਠੀਕ।
ਅਜਨਾਲਾ ਦੇ ਪਿੰਡ ਸੁਧਾਰ ਵਿਖੇ ਖੇਤ ਵਿੱਚ ਮਿੱਟੀ ਪੁੱਟਣ ਦੇ ਮਾਮਲੇ ਵਿੱਚ ਵਿਵਾਦ ਇਸ ਕਦਰ ਵੱਧ ਗਿਆ ਕਿ ਪਿੰਡ ਦੇ ਸਰਪੰਚ ਨੇ ਪਿੰਡ ਦੇ ਹੀ ਕੁਝ ਲੋਕਾਂ ਤੇ ਉਸ ਦੀ ਜ਼ਮੀਨ ਵਿੱਚ ਦਾਖਲ ਹੋ ਕੇ ਉਸ ਦੀ ਪਤਨੀ ਅਤੇ ਮਾਤਾ ਨਾਲ ਗਲਤ ਸ਼ਬਦਾਵਲੀ ਵਰਤਣ ਅਤੇ ਹੁੱਲੜਬਾਜ਼ੀ ਕਰਨ ਦੇ ਦੋਸ਼ ਲਗਾ ਦਿੱਤੇ। ਇਸ ਸੰਬੰਧੀ ਸਰਪੰਚ ਵੱਲੋਂ ਡੀਐਸਪੀ ਅਜਨਾਲਾ ਨੂੰ ਦਰਖਾਸਤ ਵੀ ਦਿੱਤੀ ਗਈ। ਉਧਰ ਦੂਜੀ ਧਿਰ ਵੱਲੋਂ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਤੇ ਲਗਾਏ ਗਏ ਇਲਜ਼ਾਮ ਬਿਲਕੁਲ ਬੇਬੁਨਿਆਦ ਹਨ ਤੇ ਉਹ ਕਿਸੇ ਮਾਮਲੇ ਵਿੱਚ ਪਿੰਡ ਦੇ ਬੰਦਿਆਂ ਦੇ ਨਾਲ ਪਿੰਡ ਦੇ ਹੀ ਲੋਕਾਂ ਦੀ ਜ਼ਮੀਨ ਵਿੱਚ ਗਏ ਸਨ ਤੇ ਉਹਨਾਂ ਵੱਲੋਂ ਕਿਸੇ ਪ੍ਰਕਾਰ ਦੀ ਵੀ ਕੋਈ ਗਲਤ ਸ਼ਬਦਾਵਲੀ ਦਾ ਪ੍ਰਯੋਗ ਨਹੀਂ ਕੀਤਾ ਗਿਆ।
ਮਾਮਲਾ ਇਸ ਤਰ੍ਹਾਂ ਜੀ, ਸਾਡੇ ਨਾਲ ਕੰਪਨੀ ਦੇ ਨਾਲ ਜੋ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ ਹੈ, ਕੋਈ ਐਗਰੀਮੈਂਟ ਹੋਇਆ ਸੀ ਸਾਡਾ ਮਿੱਟੀ ਪਟਾਉਣ ਦਾ। ਉਹ ਮੈਂ ਜੋ ਕਿ ਪਰਮਿਸ਼ਨ ਲੈ ਕੇ ਸਾਰੇ ਮਹਿਕਮੇ ਰਿਕੁਆਇਰਮੈਂਟ ਪੂਰੀਆਂ ਕਰਕੇ ਮੈਂ ਆਪਣੇ ਖੇਤਾਂ 'ਚ ਮਿੱਟੀ ਪਟਵਾ ਰਿਹਾ ਸੀਗਾ। ਇਹ ਬੰਦੇ ਨਾ ਝਾੜੂ ਪਾਰਟੀ ਨਾਲ ਕੋਈ ਸੰਬੰਧ ਰੱਖਦੇ ਆ ਪਿੰਡੋਂ, ਤੇ ਸੋਲਾਂ ਤਰੀਕ ਤੋਂ ਹੀ ਇਹ ਸਾਨੂੰ ਹਰਾਸਮੈਂਟ ਕਰ ਰਹੇ ਆ, ਕਦੀ ਮਿੱਟੀ ਚਲਾ ਦਿੰਦੇ, ਕਦੀ ਡੱਕ ਦਿੰਦੇ ਆ। ਅਫਸਰਾਂ ਸਾਰਿਆਂ ਦੇ ਵਿੱਚ ਨੌਲੇਜ ਵਿੱਚ ਹੈਗਾ ਜੀ। ਅਫਸਰਾਂ ਨੇ ਕਹਿ ਕੇ ਮਿੱਟੀ ਸਾਡੀ ਚਲਵਾਈ। ਅੱਜ ਕੋ ਵਾਕਿਆ ਇੱਕ ਡੇਢ ਵਜੇ ਦਾ ਹੋਣਾ ਜੀ। ਮੈਂ ਆਪਣੇ ਨਿੱਜੀ ਕੰਮ ਵਾਸਤੇ ਅਜਨਾਲੇ ਆਇਆ ਸੀ ਤੇ ਮਗਰੋਂ ਮੇਰੀ ਵਾਈਫ ਤੇ ਮੇਰੇ ਮਦਰ ਇਕੱਲੇ ਘਰ ਸੀਗੇ, ਤੇ ਇਹਨਾਂ ਨੇ ਆਣ ਕੇ ਵੀਹਾਂ ਪੰਜੀਆਂ ਬੰਦਿਆਂ ਨੇ ਸਾਡੇ ਖੇਤਾਂ ਦੇ ਵਿੱਚ ਆਣ ਕੇ ਹੁੱਲੜਬਾਜ਼ੀ ਕੀਤੀ ਤੇ ਗਾਲੀ ਗਲੋਚ ਕੀਤਾ ਅਤੇ ਵਾਈਫ ਮੇਰੇ ਨਾਲ ਵੀ ਬਦਸਲੂਕੀ ਕੀਤੀ ਹੈ ਜੀ। ਜਿਸ ਦੇ ਸਬੰਧ ਵਿੱਚ ਅੱਜ ਮੈਂ ਡੀਐਸਪੀ ਸਾਹਿਬ ਅਜਨਾਲਾ ਨੂੰ ਇਹਨਾਂ ਦੇ ਦਰਖਾਸਤ ਦਿੱਤੀ ਹੈ ਤੇ ਨਾਲ ਇਹਨਾਂ ਦੀਆਂ ਜੋ ਵੀ ਫੋਟੋਆਂ ਆਈਆਂ ਨੇ ਖੇਤਾਂ ਦੇ ਵਿੱਚ ਹੈ, ਉਹ ਵੀ ਮੈਂ ਨਾਲ ਲਾਈਆਂ ਜੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਉਹਨਾਂ ਐਸਐਚਓ ਰਮਦਾਸ ਨੂੰ ਜੋ ਦਰਖਾਸਤ ਮਾਰਕ ਕਰਤੀ ਹੈ, ਜੋ ਇਸ ਪਾਈ ਸਾਡੀ ਲੈ ਰਹੀ ਹੈ ਜੀ ਉਹਨਾਂ ਕੋਲ। ਇਹ ਜੀ ਮੇਰੇ ਪਿੰਡ ਦੇ ਬ- ਨੌਜਵਾਨ ਨੇ ਕੋਈ ਹਰਦੀਪ ਸਿੰਘ ਆ, ਇਹ ਝਾੜੂ ਪਾਰਟੀ ਆਗੂ ਦਾ ਕੋਈ, ਨਾਲ ਉਹਨੇ ਮਲਕੀਤ ਸਿੰਘ ਦੇ ਨਾਲ ਬ- ਪਿੰਡ ਦੇ ਇਨਸਾਨ ਨੇ, ਕਾਫੀ ਪੰਦਰਾਂ ਵੀਹ ਬੰਦੇ ਨੇ ਜੀ ਸਾਡੇ ਪਿੰਡ ਦੇ।
ਹਰਦੀਪ ਸਿੰਘ ਜੀ ਪਿੰਡ ਸੁਧਾਰ ਤੋਂ, ਜਿਹੜਾ ਮੇਰੇ ਪਿੰਡ ਨਜਾਇਜ਼ ਮਾਈਨਿੰਗ ਦਾ ਮਸਲਾ ਚੱਲ ਰਿਹਾ, ਜਿਹੜੇ ਮੇਰੇ ਤੇ ਦੋਸ਼ ਲਗਾਏ ਗਏ ਨੇ ਕਿ ਉੱਥੇ ਸਾਡੇ ਜਗ੍ਹਾ ਦੇ ਵਿੱਚ ਜਾ ਕੇ ਕਿ ਮਤਲਬ ਸਾਨੂੰ ਗਾਲੀ ਗਲੋਚ ਕੀਤਾ ਨਿਸ਼ਾਨ ਸਿੰਘ ਦੀ ਵਾਈਫ ਵੱਲੋਂ, ਉਹ ਬਿਲਕੁਲ ਜੀ ਬੇਬੁਨਿਆਦ ਹੈ ਜੀ, ਬਿਲਕੁਲ ਝੂਠ ਹੈ ਜੀ ਇਸ ਗੱਲ ਦਾ। ਮੈਨੂੰ ਪਿੰਡ ਆਪਣਾ ਲਖਵਿੰਦਰ ਸਿੰਘ ਵੱਲੋਂ ਜਾਂ ਹਰਵਿੰਦਰ ਸਿੰਘ ਵੱਲੋਂ ਸਾਨੂੰ ਸੱਦਿਆ ਗਿਆ, ਮੋਤਬਰ ਬੰਦੇ ਸਾਰੇ ਉੱਥੇ ਪਹੁੰਚੇ। ਅਸੀਂ ਆਪਣੀ ਪੈਲੀ ਹਲ- ਹਰਵਿੰਦਰ ਸਿੰਘ ਦੀ ਪੈਲੀ ਦੇ ਵਿੱਚ ਖੜ੍ਹੇ ਹਾਂ। ਸਾਰੇ ਬੰਦੇ ਕੋਈ ਪੰਦਰਾਂ ਵੀਹ ਬੰਦੇ ਸੀਗੇ ਨਾਲ, ਸਾਰੇ ਬੰਦੇ ਅਸੀਂ ਇਹਨਾਂ ਦੀ ਪੈਲੀ ਦੇ ਵਿੱਚ ਖੜ੍ਹ ਕੇ ਮੌਕਾ ਵੇਖਿਆ ਜਾ ਕੇ, ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਵਾਪਸ ਆਪਾਂ ਉੱਥੋਂ ਹੋ ਗਏ ਹਾਂ ਜੀ। ਬਿਲਕੁਲ ਇਹ ਇਹਨੂੰ ਇਸ ਚੀਜ਼ ਨੂੰ ਸਿਆਸੀ ਅ, ਰੰਗ ਦਿੱਤਾ ਜਾ ਰਿਹਾ ਜੀ।
ਸੁਧਾਰ ਤੋਂ ਨਿਸ਼ਾਨ ਸਿੰਘ ਨੇ ਇੱਕ ਦਰਖਾਸਤ ਦਿੱਤੀ ਹੈ ਜੀ, ਜਿਹਦੇ ਵਿੱਚ ਉਹਨੇ ਕਿਹਾ ਵੀ ਕੁਛ ਵਿਅਕਤੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਈ ਪ੍ਰੋਬਲਮ ਲਿਆ ਰਹੇ ਸੀ। ਜੋ ਉਹਨਾਂ ਨੇ ਦਰਖਾਸਤ ਦਿੱਤੀ ਹੈ, ਇਹਦੇ ਸਬੰਧ ਦੇ ਵਿੱਚ ਮੈਂ ਐਸਐਚਓ ਰਮਦਾਸ ਦੀ ਡਿਊਟੀ ਲਾਈ ਹੈ ਜੀ। ਸਾਰੇ ਮੌਕੇ ਤੇ ਜਾ ਕੇ ਤਸਦੀਕ ਕਰਕੇ ਕਾਨੂੰਨ ਮੁਤਾਬਕ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਵੇ।
ਮੋਗਾ ਵਿੱਚ ਸੜਕੀ ਹਾਦਸਿਆਂ ਤੇ ਰੋਕ ਲਗਾਉਣ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਮੋਗਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਸੜਕ ਸੁਰੱਖਿਆ ਜੀਵਨ ਸੁਰੱਖਿਆ ਦੇ ਸੁਨੇਹੇ ਨਾਲ ਆਮ ਲੋਕਾਂ ਨੂੰ ਸੁਰੱਖਿਅਤ ਯਾਤਰਾ ਲਈ ਪ੍ਰੇਰਿਤ ਕਰਨ ਲਈ ਆਯੋਜਿਤ ਕੀਤੀ ਗਈ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਟੀਮ ਤਿਆਰ ਕੀਤੀ ਹੈ, ਜਿਹਦੇ ਵਿੱਚ ਜਿਹੜਾ ਸਾਡੇ ਟ੍ਰੈਫਿਕ ਇੰਚਾਰਜ ਸੁਖਮੰਦਰ ਸਿੰਘ ਤੇ ਡਿਸਟ੍ਰਿਕਟ ਐਜੂਕੇਸ਼ਨ ਸੈੱਲ ਟ੍ਰੈਫਿਕ ਜਿਹੜਾ, ਇਹਨਾਂ ਨੇ ਜਿਹੜੀ ਟ੍ਰੇਨਿੰਗ ਦਿੱਤੀ ਉਹਨਾਂ ਨੂੰ। ਤੇ ਇਹਦੇ ਵਿੱਚ ਇਹ ਜਿਹੜੇ ਸਾਡੇ ਡਿਲੀਵਰੀ ਬੁਆਏ ਨੇ ਮੇਨ ਨੱਬੇ ਬੰਦੇ ਆ, ਇਹ ਜਿਹੜਾ ਸਾ- ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਗਈ ਹੈ। ਮਤਲਬ ਕੋਈ ਵੀ ਜੇ ਟ੍ਰੈਫਿਕ ਮਤਲਬ ਦੀ ਸਮੱਸਿਆ ਆਉਂਦੀ ਹੈ, ਉਹ ਹੱਲ ਸਾਡੇ ਨਾਲ ਕਰਾਉਣਗੇ। ਦੂਸਰਾ, ਜੇ ਵੀ ਕੋਈ ਮੰਨ ਲਓ ਅਹ, ਇਹ- ਇਹ- ਇਹਨਾਂ ਨਾਲ ਲੋਕਾਂ ਨਾਲ ਵਾਹ ਵਗੈਰਾ ਪੂਰਾ ਰਹਿੰਦਾ, ਜੇ ਕੋਈ ਇਹਨਾਂ ਨੂੰ ਅਹ, ਜਿਹੜਾ ਕੋਈ ਕਾਨੂੰਨ ਦੇ ਖਿਲਾਫ ਕੰਮ ਕਰਦਾ, ਉਹਦੇ ਬਾਰੇ ਪਤਾ ਲੱਗਦਾ, ਇਹ ਸਾਨੂੰ ਦੱਸਣਗੇ। ਤੇ ਇਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਦਿੱਤੀ ਗਈ ਹੈ ਜੀ। ਇਹਨਾਂ ਨੂੰ ਅਸੀਂ ਜਿਹੜੇ ਆ ਆਪਦੇ ਸਾਰੇ ਜਿਹੜੇ ਨੰਬਰ ਜਿਹੜੇ ਆ ਉਹ ਦਿੱਤੇ ਆ, ਤੇ ਇਹ ਜਦੋਂ ਵੀ ਮੰਨ ਲਓ ਕੋਈ ਇਹੋ ਜਿਹੀ ਘਟਨਾ ਆਉਂਦੀ, ਇੱਕ ਸੌ ਬਾਰਾਂ ਤੇ ਕ- ਜਿਹੜੇ ਕਾਲ ਕਰ ਸਕਦੇ ਆ। ਬਾਕੀ ਵੀ ਜਿਹੜੇ ਜੇ- ਆ ਜਿਹੜੇ ਅਸੀਂ ਵੀ ਆਪਦੇ ਆ ਆਪਣੇ ਟ੍ਰੈਫਿਕ ਇੰਚਾਰਜ ਜਿਹੜੇ ਸਾਡੇ ਹੈਗੇ, ਇਹਨਾਂ ਨੇ ਜੋ ਜਿੰਨੇ ਵੀ ਮੁਲਾਜ਼ਮ ਸਾਡੇ ਨੰਬਰ ਇਹਨਾਂ ਨੇ ਦਿੱਤੇ ਆ, ਇਹ ਉਹ ਜਿਹੜਾ ਸਾਡੇ ਨਾਲ ਨਾਲ ਅਹ, ਜਦੋਂ ਵੀ ਕੋਈ ਇਸ ਇਸ ਤਰ੍ਹਾਂ ਘਟਨਾ ਵਾਪਰਦੀ, ਨਾਲ ਦੀ ਨਾਲ ਤਾਲਮੇਲ ਕਰ ਸਕਦੇ ਆ। ਲੋਕਾਂ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਜਿਹੜਾ ਆਪਦਾ ਕਾਗਜ਼ ਪੂਰੇ ਰੱਖਣ ਤੇ ਜਿਹੜਾ ਉਹਨਾਂ ਨੂੰ ਵੀ ਕੋਈ ਜਿਹੜੀ ਇਸ ਤਰ੍ਹਾਂ ਸਮੱਸਿਆ ਨਾ ਆਵੇ, ਤੇ ਜਿਹੜਾ ਸਾਡਾ ਟ੍ਰੈਫਿਕ ਨਿਰਵਿਘਨ ਜਿਹੜਾ ਵਧੀਆ ਤਰੀਕੇ ਨਾਲ ਸ਼ਹਿਰ ਦਾ ਜਿਹੜਾ ਮਾਹੌਲ ਹੈ ਵਧੀਆ ਰਵੇ ਤੇ ਟ੍ਰੈਫਿਕ ਨਿਰਵਿਘਨ ਚੱਲਦਾ ਰਵੇ। ਆ ਜਿਹੜਾ ਇਹਦਾ ਸਾਨੂੰ ਜਿਹੜਾ ਹੁਣ ਅੱਗੇ ਰਿਸਪੌਂਸ ਮਿਲੇਗਾ, ਉਹਦੇ ਮੁਤਾਬਕ ਅਸੀਂ ਅੱਗੇ ਜਿਵੇਂ ਇਹ ਜਿਹੜੇ ਬੰਦੇ ਵਧਾਵਾਂਗੇ ਜਾਂ ਉਸ ਹਿਸਾਬ ਨਾਲ ਕਰਾਂਗੇ ਅੱਗੇ ਵੀ ਜੋ ਵੀ।
ਮੇਰਾ ਨਾਮ ਦਵਿੰਦਰਪਾਲ ਸਿੰਘ ਜੀ। ਇਹ ਜੋ ਪੰਜਾਬ ਪੁਲਿਸ ਵੱਲੋਂ ਸੜਕ ਸੁਰੱਖਿਆ ਮੁਹਿੰਮ ਦਾ ਉਪਰਾਲਾ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸੋ ਅਸੀਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਆਸ ਉਮੀਦ ਕਰਦੇ ਹਾਂ ਕਿ ਆਪਣੇ ਪੰਜਾਬ ਪੁਲਿਸ ਵਾਲੇ ਜੋ ਮੁਹਿੰਮ ਚਲਾਈ ਹੈ, ਉਹਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਐਕਸੀਡੈਂਟਾਂ ਦੇ ਵਿੱਚ ਉਹਦੀ ਤਾਦਾਦ ਘਟ ਸਕੇ। ਸੋ ਆਪਣੇ ਕਾਗਜ਼ ਪੱਤਰ ਜੋ ਵੀ ਰੱਖਣੇ ਆ, ਆਰਸੀ, ਲਾਇਸੈਂਸ, ਬੀਮਾ, ਉਹ ਪੂਰੇ ਰੱਖੋ ਤਾਂ ਕਿ ਤੁਹਾਨੂੰ ਕਿਸੇ ਵੀ ਚਲਾਨ ਸੰਬੰਧੀ ਜਾਂ accident ਹੁੰਦਾ ਕੋਈ ਬਾਈ ਚਾਂਸ ਤੇ ਉਹਦੇ ਵਿੱਚ ਦਿੱਕਤ ਨਾ ਆਵੇ। ਸਰ, ਇਸ ਤਰ੍ਹਾਂ ਆਹੀ ਰਹੇਗਾ ਕਿ ਜਿਸ ਤਰ੍ਹਾਂ ਪੰਜਾਬ ਪੁਲਿਸ ਕੋਈ ਵੀ ਸਾਨੂੰ ਸਹਿਯੋਗ ਵਾਸਤੇ ਅਪੀਲ ਕਰਦੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਪੂਰੀ ਹਮਾਇਤ ਦੇ ਨਾਲ ਖੜਾਂਗੇ। ਅਗਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਪੰਜਾਬ ਪੁਲਿਸ ਨੂੰ ਕੰਟੈਕਟ ਕਰਕੇ ਆਪਣੀ ਮ- ਸਮੱਸਿਆ ਦਾ ਹੱਲ ਕਰਵਾਵਾਂਗੇ। ਸਰ, ਉਹ ਇਹਨਾਂ ਜਿਹੜੇ ਮੇਨ ਇੰਚਾਰਜ ਸਾਹਿਬ ਆ, ਉਹਨਾਂ ਦਾ ਕੰਟੈਕਟ ਨੰਬਰ ਅਸੀਂ ਰੱਖਾਂਗੇ ਕੋਲੇ। ਜੇ ਸਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਟ੍ਰੈਫਿਕ ਸੰਬੰਧੀ ਤਾਂ ਉਹਨਾਂ ਨਾਲ ਕੰਟੈਕਟ ਕਰਕੇ ਸਮੱਸਿਆ ਦਾ ਹੱਲ ਕਰਵਾਵਾਂਗੇ। ਬਿਲਕੁਲ, ਪੰਜਾਬ ਸਰਕਾਰ ਦਾ ਜੋ ਉਪਰਾਲਾ ਹੈ, ਉਹਦੇ ਮੁਤਾਬਕ ਜੋ ਕਾਨੂੰਨ ਹੈ, ਕਾਨੂੰਨ ਦੇ ਹਿਸਾਬ ਨਾਲ ਜੋ ਹਰ ਇੱਕ ਵਾਸੀ ਹੈ, ਉਹਦਾ ਫਰਜ਼ ਬਣਦਾ ਹੈ ਕਿ ਆਪਣੇ ਕਾਗਜ਼ ਪੱਤਰ ਪੂਰੇ ਰੱਖੇ ਤਾਂ ਕਿ ਉਹਨੂੰ ਕੋਈ ਆਪ ਹੀ ਸਮੱਸਿਆ ਨਾ ਆਵੇ, ਨਾ ਉਹਦਾ ਚਲਾਨ ਹੋਵੇ। ਜੇ ਬਾਈ ਚਾਂਸ ਕੋਈ accident ਸੰਬੰਧੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਕੋਈ ਦਿੱਕਤ ਨਾ ਆਵੇ ਅਤੇ ਪੰਜਾਬ ਪੁਲਿਸ ਨੂੰ ਪੂਰਾ ਸਹਿਯੋਗ ਦੇਵੇ।
Moga ਵਿੱਚ ਪਿੰਡ ਜਨੇਰ ਨੇੜੇ ਤੇਜ਼ ਰਫ਼ਤਾਰ ਕਾਰਨ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਤਿੰਨ ਕਾਰਾਂ ਆਪਸ ਵਿੱਚ ਜ਼ੋਰਦਾਰ ਟਕਰਾ ਗਈਆਂ। ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨੋਂ ਗੱਡੀਆਂ ਦੇ ਪਰਖੱਚੇ ਤੱਕ ਉੜ ਗਏ, ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਦੌਰਾਨ ਇੱਕ ਕਾਰ ਸਵਾਰ ਦੀ ਲੱਤ ਟੁੱਟਣ ਕਾਰਨ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਪਹੁੰਚੀ ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਤੁਰੰਤ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅਹ ਅੱਜ accident ਹੋਇਆ ਹੈਗਾ, ਫੋਰਚੂਨਰ ਗੱਡੀ ਤੁਸੀਂ ਚਲਾ ਰਹੇ ਸੀ, ਕਿਵੇਂ ਹੋਇਆ ਹਾਦਸਾ ਸਰ?
ਹਾਂ- ਹਾਂਜੀ, ਮੈਂ ਚਲਾ ਰਿਹਾ ਸੀ ਜੀ। ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕਾ- ਕੋਟੀ ਅਹ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆ ਵੀਰ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ, ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਸਾ- ਮਗਰੇ ਮੇਰੀ ਗੱਡੀ ਆਉਂਦੀ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਏ। ਅਜੇ ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਅਹ, ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਅਹ, ਠੀਕ ਹੈ।
ਹਾਂਜੀ, ਅਸੀਂ ਠੀਕ ਹਾਂ ਜੀ। ਸਾਡੇ ਕੋਲ ਸੀਟ ਬੈਲਟਾਂ ਲੱਗ- ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ ਗੱਡੀ? ਕਾਫੀ ਸਪੀਡ ਸੀ ਪਿੱਛੋਂ।
ਹਾਂਜੀ।
ਓਵਰ ਸਪੀਡ ਤੇ ਗੱਡੀ ਹਿੱਟ ਕੀਤੀ ਉਹਨਾਂ ਨੇ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਮਾਰੀ, ਪਹਿਲਾਂ ਸਵਿਫਟ ਮਾਰੀ ਹੈ,
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੇ 'ਚ ਵੱਜੀ ਹੈ।
ਹਾਂਜੀ ਹਾਂਜੀ।
ਅਹ, ਤੁਸੀਂ ਫਿਰੋਜ਼ਪੁਰ ਤੋਂ ਆਏ ਸੀਗੇ?
ਮੈਂ ਨਹੀਂ ਨਹੀਂ ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ ਮੋਗਾ, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਸਦਰ ਖਾਨ ਜਾ ਸਾਡੇ ਪਿੰਡ ਸਾਡੇ ਪਿੰਡ
ਹਾਂਜੀ, ਪਹਿਲਾਂ ਕਾਦਰ ਵਾਲਾ ਜੀ, ਕੱਦ ਪਿੰਡ ਜਾ ਰਿਹਾ ਸੀ ਕਾਦਰ ਵਾਲੇ। ਮੈਂ ਮੇਰੇ ਮਾਮਾ ਇੱਥੇ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ, ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਕੀ ਮੰਨਦੇ ਹੋ, ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ, ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਗੱਡੀ ਦੀ ਓਵਰ ਸਪੀਡ ਸੀ ਉਹ ਕਾਫੀ ਸੀਗੀ।
ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲੇ accident ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੇ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੈਗਾ?
ਅ, ਹਾਂਜੀ, ਜਿਹੜਾ ਲਾਹੌਰੇ ਕੋਲ accident ਹੋਇਆ ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਅ, ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ ਉਹਦਾ ਚਾਲਕ ਅਰਸ਼ਦੀਪ ਸਿੰਘ ਸਨ of Jagtar Singh ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ
ਇੱਕ ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਹੈ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹ- ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ of Gurmel Singh.
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ ਮੋਗਾ ਤੋਂ ਹੀ ਆ ਜੀ।
ਲੋਕਲ ਮੋਗਾ ਤੋਂ।
ਹਾਂਜੀ,
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਕਿੱਦਾਂ ਜਿਹੜੇ ਡਰਾਈਵਰ ਸੀ ਉਹ ਕਿੱਦਾਂ?
ਡਰਾਈਵਰ ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ ਦੂਜੇ?
ਹਾਂਜੀ ਹਾਂਜੀ, ਉਹ ਬਾਕੀ ਠੀਕ ਨੇ ਜੀ।
ਅੰਮ੍ਰਿਤਸਰ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਦੌਰਾਨ ਟਾਇਰਾਂ ਦੀ ਦੁਕਾਨ ਕ੍ਰੀਏਟਿਵ ਵਿਲਸ ਤੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਐਨਕਾਊਂਟਰ ਕੀਤਾ। ਇਸ ਮਾਮਲੇ ਦਾ ਮੁੱਖ ਆਰੋਪੀ ਗੁਰਪ੍ਰੀਤ ਸਿੰਘ ਉਰਫ ਲਾਲ ਪੁਲਿਸ ਨਾਲ ਮੁਕਾਬਲੇ ਦੌਰਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਅਨੁਸਾਰ ਗੁਰਪ੍ਰੀਤ ਸਿੰਘ ਲਾਲ ਨੂੰ ਹਥਿਆਰ ਦੀ ਬਰਾਮਦਗੀ ਲਈ ਸਨ ਸਿਟੀ ਬਟਾਲਾ ਰੋਡ ਦੀ ਬੈਕ ਸਾਈਡ ਤੇ ਲੈ ਕੇ ਜਾਇਆ ਗਿਆ ਸੀ, ਜਿਸ ਦੌਰਾਨ ਆਰੋਪੀ ਨੇ ਲੁਕੋ ਕੇ ਰੱਖੇ ਪਿਸਤੌਲ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਵਿੱਚ ਦੋਸ਼ੀ ਨੂੰ ਗੋਲੀ ਲੱਗੀ ਤੇ ਮੌਕੇ ਤੋਂ ਹਥਿਆਰ ਵੀ ਬਰਾਮਦ ਕਰ ਲਏ ਗਏ।
ਅ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸਿਊ ਕਰੀਦਾ। ਇਹਦੇ ਚ ਅੱਜ ਪ੍ਰਭ ਦਾਸੂਵਾਲ, ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ, ਉਹਦੇ ਦੋ ਮੇਨ ਸ਼ੂਟਰ ਜਿਹੜੇ ਉਹ ਅਰੈਸਟ ਹੋਏ ਆ। ਔਰ ਇਹਦੇ 'ਚ ਆਪਾਂ ਪਿੱਛੇ ਜਾਈਏ, ਗਿਆਰਾਂ ਚਾਰ ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ 'ਚ, ਉੱਥੇ ਪਹਿਲਾਂ ਫਿਰੌਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਅ, ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ, ਤੁਹਾਨੂੰ ਯਾਦ ਹੋਣਾ। ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ 'ਚ ਬੰਦੇ ਨਾਮਜ਼ਦ ਕੀਤੇ ਹੋਏ ਸੀ, ਤੇ ਉਸ ਤੋਂ ਬਾਅਦ ਮੁ- ਅ, ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ। ਇਹਦੇ 'ਚ ਜਿਹੜੇ ਅਰੈਸਟਡ ਬੰਦੇ ਆ, ਗੁਰਪ੍ਰੀਤ ਏਲੀਅਸ ਲਾਲ ਤੇ ਜੋਬਨਪ੍ਰੀਤ ਏਲੀਅਸ ਜੋਬਨ, ਦੋਨੋਂ ਚਾਟੀਵਿੰਡ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਜਿਹੜਾ ਤੀਸਰਾ ਸਾਥੀ ਬੋਹੜ ਸਿੰਘ ਹੈ, ਉਹ ਪੱਟੀ ਤਰਨਤਾਰਨ ਦਾ ਸੀਗਾ। ਜਿਹੜਾ ਗੁਰਪ੍ਰੀਤ ਲਾਲ ਹੈ, ਮੋਟਰਸਾਈਕਲ ਚਲਾ ਰਿਹਾ ਸੀ, ਬੋਹੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ, ਉੱਥੇ ਲੌਜਿਸਟਿਕ ਸਪੋਰਟ ਤੇ ਆਬਜ਼ਰਵ ਕਰ ਰਿਹਾ ਸੀ ਐਜ਼ ਏ ਜਿਹੜਾ ਬੈਕਅਪ ਉਸ ਅ, ਵਾਰਦਾਤ ਦੇ ਵਿੱਚ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਅ, ਜਿਹੜੇ ਕ੍ਰੀਏਟਿਵ ਟਾਇਰ ਵਾਲੇ ਅ, ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ, ਉਸ ਤੋਂ ਇਲਾਵਾ ਜਿਹੜਾ ਇਹ ਅ, ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਦਾ ਵੀ ਅ, ਬੋਹੜ ਸਿੰਘ ਜਿਹੜੇ ਜੇਲ੍ਹ 'ਚ ਹੈ, ਉਹ ਮੁਕੱਦਮਾ ਦਰਜ ਹੈ। ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ, ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ, ਉੱਥੇ ਵੀ ਅ, ਮੁਕੱਦਮਾ ਦਰਜ ਹੈ। ਦਸ ਹਜ਼ਾਰ ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ, ਜੋ ਪੁੱਛਗਿੱਛ ਦੱਸਿਆ। ਵਲਟੋਹੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ। ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟਿਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ, ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਅ, ਬਾਹਰ ਖੜਾ ਸੀਗਾ। ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ, ਇਹ ਭੱਜ ਗਏ ਉੱਥੋਂ। ਤਰਨਤਾਰਨ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ, ਜੁਐਲਰੀ ਸ਼ਾਪ ਤੇ ਫ- ਤੇ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ। ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ, ਜਿਹੜਾ ਕਿ ਪ੍ਰਭ ਦਾਸੂਵਾਲ ਆਪ ਆਪਰੇਟ ਕਰ ਰਿਹਾ ਸੀ।
ਦੋ ਮ- ਬੰਦੇ ਚੋਂ ਅਸੀਂ ਫੜੇ ਨੇ। ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ, ਇਹਦੀ ਪੁੱਛਗਿੱਛ ਦੇ ਉੱਤੇ, ਇਹਦੀ ਨਿਸ਼ਾਨਦੇਹੀ ਦੇ ਉੱਤੇ ਅ, ਇੱਥੇ ਜਿਹੜਾ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਅ, ਜਿਹੜੀ ਜੁਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ, ਪਹਿਲਾਂ ਇਹਨੇ ਜਿਹੜਾ ਦਰਖਤ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ। ਜਦੋਂ ਪੁਲਿਸ ਪਾਰਟੀ ਉਧਰ ਨੂੰ ਤੁਰੀ ਤੇ ਇਹਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਅ, ਚੁੱਕ ਕੇ ਫਾਇਰ ਕੀਤਾ ਐਸਐਚਓ ਸਾਹਿਬ ਅ, ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ, ਉਹਦੇ ਵਿੱਚ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਬੋਹੜ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ, ਜਿਵੇਂ ਮੈਂ ਤੁਹਾਡੇ ਨਾਲ ਜਿਹੜੀਆਂ ਚਾਰ ਤਰਨ ਤਾਰਨ ਦੀਆਂ, ਪੰਜਵੀਂ ਅੰਮ੍ਰਿਤਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ, ਕਿਉਂਕਿ ਬੜੇ ਮੇਨ ਬੰਦੇ ਆ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐਕਸਟੋਰਸ਼ਨ ਦੀਆਂ, ਉਹ ਉਹਨੂੰ ਅੰਜਾਮ ਦਿੰਦੇ ਸੀਗੇ। ਇਹਦੇ ਚ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਇੱਕ ਬੜਾ ਸਫਿਸਟੀਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ। ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਆ, ਬੜੀ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਅ, ਰਹਿਨੁਮਾਈ 'ਚ ਹੋਈ। ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ ਥ੍ਰੀ ਔਰ ਅਨੁਭਵ ਅ, ਜੈਨ ਜੀ ਸਾਡੇ ਏਸੀਪੀ ਈਸਟ, ਐਸਐਚਓ ਮਕਬੂਲਪੁਰਾ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ 'ਚ ਹੋਰ ਕਾਰਵਾਈ ਹੋਏਗੀ। ਬੋਹੜ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ, ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ। ਉਸ ਤੋਂ ਬਾਅਦ ਅ, ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਉਮੀਦ।
ਸਰ, ਏਜ ਕਿੰਨੀ ਕੁ ਹੈ ਇਹਨਾਂ ਦੀ?
ਇਹ ਜਿਨ੍ਹਾਂ ਦੀ ਅ, ਜਿਹੜਾ ਗੁਰਪ੍ਰੀਤ ਲਾਲ ਹੈ ਤੇਈ ਸਾਲ ਦਾ ਜੀ, ਜੋਬਨਪ੍ਰੀਤ ਅਠਾਰਾਂ ਸਾਲ ਦਾ ਹੈ। ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋਹੜ ਸਿੰਘ ਹੈ, ਇਹ ਕਜ਼ਨ ਬ੍ਰਦਰ ਨੇ, ਉੱਥੇ ਆਪਸ 'ਚ ਮਾਸੀ ਦੇ ਬੱਚੇ ਆ ਇੱਕ ਦੂਜੇ ਦੇ ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ, ਚਾਟੀ ਪਿੰਡ।
ਸਰ, ਇਹ ਕ੍ਰੀਏਟਿਵ ਅਲੋਏ ਵੀਲਸ ਤੇ ਕਿੰਨੀ ਕੁ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ? ਇੱਕੋ ਹੀ ਇਨਸੀਡੈਂਟ ਕੀਤਾ ਗਿਆ ਜਾਂ ਦੋ ਤਿੰਨ?
ਇੱਕੋ ਹੀ ਇੱਕੋ ਹੀ ਹੈ ਜੀ। ਇਹ ਅ, ਜਿਹੜਾ ਬਾਰਾਂ ਚਾਰ ਨੂੰ ਐਫ ਆਈ ਆਰ ਦਰਜ ਹੋਈ ਹੈ, ਗਿਆਰਾਂ ਨੂੰ ਰਾਤ ਨੂੰ ਅ, ਤਕਰੀਬਨ ਅੱਠ ਕੁ ਵਜੇ ਦੇ ਕਰੀਬ ਦੀ ਵਕੂਆ ਹੈ।
ਠੀਕ।
ਥਾਣਾ ਮਕਬੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ। ਵੈਪਨ ਪ੍ਰਭ ਦਾਸੂਵਾਲੀ ਬਾਹਰੋਂ ਮੰਗਾ ਕੇ ਦਿੰਦਾ ਜੀ, ਵਾਇਆ ਡਰੋਨ ਇਹਨਾਂ ਨੂੰ ਹੈਂਡਓਵਰ ਕਰਾਏ ਹੈ। ਉਹ ਅ, ਬੋਹੜ ਸਿੰਘ ਵੀ ਹੁਣ ਲੈ ਕੇ ਆਵਾਂਗੇ, ਉਹਦੀ ਪੁੱਛਗਿੱਛ ਹੋਏਗੀ ਜੀ ਇਸ ਗੱਲ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸਤਿੰਦਰ ਸਿੰਘ ਕੋਹਲੀ ਨੂੰ ਦੁਬਾਰਾ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਪੁਲਿਸ ਦੀ ਅਰਜ਼ੀ ਤੇ ਐਸਐਸਪੀ ਕੋਹਲੀ ਨੂੰ ਹੋਰ ਪੰਜ ਦਿਨਾਂ ਦੇ ਲਈ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਜਾਰੀ ਕੀਤੇ ਹਨ। ਕੋਹਲੀ ਨੂੰ ਸੋਮਵਾਰ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਸ ਮਾਮਲੇ ਵਿੱਚ ਹੁਣ ਤੱਕ ਸੋਲਾਂ ਲੋਕਾਂ ਦੇ ਖਿਲਾਫ ਕੇਸ ਦਰਜ ਹੋ ਚੁੱਕਾ ਹੈ, ਜਿਨ੍ਹਾਂ ਵਿੱਚੋਂ ਦੋ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਸਤਿੰਦਰ ਸਿੰਘ ਕੋਹਲੀ ਨੂੰ ਪਹਿਲਾਂ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਰਾਣਾ ਗਰੁੱਪ ਦੇ ਸੰਸਥਾਪਕ ਡਾਕਟਰ ਰਘਬੀਰ ਸੂਰੀ ਦਾ ਦੇਹਾਂਤ ਹੋ ਗਿਆ। ਅੰਤਿਮ ਸੰਸਕਾਰ ਮੌਕੇ ਹਜ਼ਾਰਾਂ ਸ਼ਰਧਾਲੂ, ਅਨੁਆਈ ਅਤੇ ਸ਼ੁਭ ਚਿੰਤਕ ਇਕੱਠੇ ਹੋਏ ਅਤੇ ਸਮਾਜ ਸੇਵਾ ਅਤੇ ਧਰਮ ਲਈ ਸਮਰਪਿਤ ਜੀਵਨ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਤੇ ਸੀਨੀਅਰ ਭਾਜਪਾ ਨੇਤਾ ਤਰੁਣ ਚੁੱਘ ਨੇ ਕਿਹਾ ਕਿ ਡਾਕਟਰ ਰਘਬੀਰ ਸੂਰੀ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਵਿਚਾਰ, ਸੰਸਥਾਵਾਂ ਅਤੇ ਪ੍ਰੇਰਣਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਰਾਹ ਦਿਖਾਉਂਦੀਆਂ ਰਹਿਣਗੀਆਂ ਤੇ ਉਹਨਾਂ ਦੀ ਵਿਰਾਸਤ ਅਮਰ ਹੈ।
ਡਾਕਟਰ ਰਘਵੀਰ ਸਿੰਘ ਰਘਵੀਰ ਜੀ ਬਹੁਤ ਪੁਰਾਣੇ ਸਵੈਮ ਸੇਵਕ, ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਹੀ ਆਸ਼ੀਰਵਾਦ ਉਹਨਾਂ ਦਾ ਰਿਹਾ ਔਰ ਬਹੁਤ ਪੁਰਾਣਾ ਰਾਸ਼ਟਰਵਾਦੀ ਪਰਿਵਾਰ ਹੈ। ਇੱਕ ਐਸਾ ਪਰਿਵਾਰ ਜਿਹਨੇ ਹਮੇਸ਼ਾ ਹੀ ਇੱਕ ਦੀਪਕ ਵਾਂਗੂ ਹਨੇਰਾ ਦੂਰ ਕੀਤਾ ਔਰ ਇਸ ਇਲਾਕੇ 'ਚ ਬਹੁਤ ਕੰਮ ਕੀਤਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੱਸੀ ਸਾਲ ਦੇਸ਼ ਭਗਤੀ ਵਾਸਤੇ ਲਗਾਏ ਹੈ ਔਰ ਆਖਰੀ ਸਮੇਂ ਵੀ ਅੰਗ ਦਾਨ ਕਰਕੇ ਗਏ ਹੈ। ਮੈਂ ਪਰਿਵਾਰ ਨੂੰ ਮਿਲਿਆ। ਰਗ ਰਗ 'ਚ ਦੇਸ਼ ਭਗਤੀ, ਮਾਨਵਤਾ, ਦੇਸ਼ ਦੇ ਪ੍ਰਤੀ ਸੇਵਾ। ਬਹੁਤ ਵੱਡਾ ਘਾਟਾ ਅੱਜ ਹੋਇਆ। ਵੱਡੀ ਮਹਾਨ ਸ਼ਖਸੀਅਤ ਸੀ ਰਘਵੀਰ ਸੂਰੀ ਜੀ ਦਾ ਨਾਂ ਆਉਂਦਿਆਂ ਹੀ ਸਾਹਮਣੇ ਉਹਨਾਂ ਦਾ ਜੀਵਨ ਦਾ ਪੂਰਾ ਤਪੱਸਿਆ ਉਹਨਾਂ ਦੀ, ਉਹਨਾਂ ਦਾ ਤਿਆਗ ਸਾਹਮਣੇ ਆ ਜਾਂਦਾ।
ਬੀਤੀ ਦੇਰ ਰਾਤ ਮੋਗਾ ਦੇ ਮੇਨ ਬਾਜ਼ਾਰ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਟਰੈਕਟਰਾਂ ਨਾਲ ਭਰੇ ਇੱਕ ਟਰਾਲੇ ਵਿੱਚ ਉੱਪਰੋਂ ਲੰਘ ਰਹੀ ਬਿਜਲੀ ਦੀ ਤਾਰ ਅੜ ਗਈ। ਤਾਰ ਫਸਣ ਕਾਰਨ ਦੋ ਬਿਜਲੀ ਦੇ ਖੰਭੇ ਟੁੱਟ ਕੇ ਟਰਾਲੇ ਦੇ ਉੱਪਰ ਡਿੱਗ ਪਏ। ਖੁਸ਼ਕਿਸਮਤੀ ਨਾਲ ਇਸ ਘਟਨਾ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਕਾਰਨ ਅੱਧੇ ਸ਼ਹਿਰ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋ ਗਈ, ਜਦਕਿ ਸੁਰੱਖਿਆ ਦੇ ਮੱਦੇਨਜ਼ਰ ਟ੍ਰੈਫਿਕ ਰੂਟ ਨੂੰ ਤੁਰੰਤ ਡਾਇਵਰਟ ਕੀਤਾ ਗਿਆ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਦੇ ਅਧਿਕਾਰੀ ਅਤੇ ਕਰਮਚਾਰੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਬਿਜਲੀ ਸਪਲਾਈ ਨੂੰ ਦੁਬਾਰਾ ਸੁਚਾਰੂ ਢੰਗ ਨਾਲ ਚਲਾਉਣ ਲਈ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।